ਮੇਰੀ ਦੁਕਾਨ ਦਾ ਨਾਮ ਸ਼ੰਕਰ ਦੀ ਹੱਟੀ ਹੈ ਜੀ। ਇਹ ਦੁਕਾਨ ਸਨ 1928 ਦੇ ਵਿੱਚ ਮੇਰੇ ਦਾਦੇ ਮਿਸਟਰ ਸ਼ੰਕਰ ਜੀ ਨੇ ਸ਼ੁਰੂ ਕੀਤੀ ਸੀ।
ਦੁੱਧ ਤਾਂ ਸਾਰੇ ਹੀ ਵੇਚਦੇ ਨੇ, ਦੁੱਧ ਕਾੜ ਕੇ ਵੇਚਦੇ ਆ। ਤੁਹਾਡੇ ਦੁੱਧ ਦੇ ਵਿੱਚ ਖਾਸੀਅਤ ਕੀ ਹੈ?
ਬਿਲਕੁਲ ਸਹੀ ਗੱਲ ਹੈ, ਦੁੱਧ ਤਾਂ ਸਾਰੇ ਲਗਾਉਂਦੇ, ਬਟ ਜਿਹੜਾ ਇਹਦਾ ਮੇਨ ਟੇਸਟ ਆਫ ਫਲੇਵਰ ਹੈ, ਜਿਹੜਾ ਮੇਨ ਫਾਰਮੂਲਾ ਪਹਿਲਾਂ ਮੇਰੇ ਫਾਦਰ ਸਾਹਿਬ ਕੋਲ ਸੀਗਾ, ਉਸ ਤੋਂ ਬਾਅਦ ਹੁਣ ਮੇਰੇ ਕੋਲ ਹੈ ਜੀ ਉਹ।
ਉਹ ਜਦੋਂ ਡੱਬਾ ਪਾਉਣ ਲੱਗੇ, ਪੈਕ ਕਰਨ ਲੱਗੇ, ਤੁਸੀਂ ਕਿਹਾ 12 ਪੀਸ, 13 ਪੀਸ, ਤੁਸੀਂ ਕਿਲੋ ਨਹੀਂ ਦੇਖਿਆ ਹੈਗਾ। ਮੈਂ ਇਹ ਪੁੱਛਣਾ ਚਾਹੁੰਦਾ ਵੀ ਕਿਉਂ ਤੁਸੀਂ ਇਹ ਪੀਸਾਂ ਦੇ ਹਿਸਾਬ ਨਾਲ ਕਿਉਂ ਕਹਿੰਦੇ ਹੋ?
ਪੀਸਾਂ ਦੇ ਹਿਸਾਬ ਨਾਲ ਇੱਦਾਂ ਨੇ, ਕਿਲੋ ਚੜ੍ਹਦੇ 12 13 ਪੀਸ ਹੈ ਜੀ ਬਸ।
ਕਾਰਨ ਕੀ ਹੈ?
ਕਾਰਨ ਕਿ ਜਾਮਨ ਦਾ ਸਾਈਜ਼ ਬਹੁਤ ਵੱਡਾ ਜੀ। ਮੇਰੇ ਖਿਆਲ ਨਾਰਥ ਦੇ ਵਿੱਚ ਐਡੀ ਵੱਡੀ ਜਾਮਨ ਸ਼ਾਇਦ ਹੀ ਕੋਈ ਬਣਾਉਂਦਾ ਹੋਊ ਸਾਡੇ ਤੋਂ ਇਲਾਵਾ ਕੋਈ।
ਹੋਰ ਕੀ ਕੀ ਬਣਦਾ ਆਪਣੇ?
ਹੋਰ ਜਿਵੇਂ ਸਰਦੀਆਂ ਦੇ ਵਿੱਚ ਕਹਿ ਲਓ ਜੀ, ਖਸਖਸ ਵਾਲੀ ਪਿੰਨੀ ਬਿਨਾਂ ਆਟੇ ਤੋਂ ਜੀ, ਗਾਜਰ ਪਾਕ ਹੈ, ਭੁੱਗਾ ਵਾ, ਦੋ ਤਿੰਨ ਤਰ੍ਹਾਂ ਦੇ ਆਪਣਾ ਗਾਜਰ ਪਾਕ ਹੋ ਗਈ, ਭੁੱਗਾ ਹੋ ਗਿਆ ਜੀ, ਪਲੇਨ ਡਰਾਈ ਫਰੂਟ ਵਾਲਾ ਜੀ। ਤੇ ਜਿਹੜੀ ਸਾਡੀ ਮੇਨ ਹੋਟ ਸੇਲਿੰਗ ਆਈਟਮ ਹੈ, ਉਹ ਗੁਲਾਬ ਜਾਮਨ, ਬਰਫੀ ਤੇ ਮਿਲਕ ਕੇਕ ਹੈ ਜੀ ਉਹ।
ਦੋਸਤੋ, ਤੁਸੀਂ ਦੁੱਧ, ਕੜਵਾ ਦੁੱਧ, ਕਾੜਿਆ ਹੋਇਆ ਦੁੱਧ ਤਾਂ ਬਹੁਤ ਪੀਤੇ ਹੋਣਗੇ। ਅਸੀਂ ਖੜੇ ਹਾਂ ਲੁਧਿਆਣਾ ਦੀ 97 ਸਾਲ ਪੁਰਾਣੀ ਦੁਕਾਨ ਦੇ ਵਿੱਚ, ਜਿੱਥੇ ਸਦੀਆਂ ਤੋਂ ਦੁੱਧ ਜਿਹੜਾ ਕਾੜ ਕੇ ਪਿਲਾਇਆ ਜਾਂਦਾ। ਕੀ ਖਾਬੀ ਹੈ, ਕਿਸ ਤਰ੍ਹਾਂ ਬਣਦਾ, ਕੀ ਖੂਬੀ ਹੈ, ਦੁੱਧ ਦੇ ਨਾਲ ਨਾਲ ਹੋਰ ਕੀ ਕੀ ਚੀਜ਼ਾਂ ਬਣਦੀਆਂ। ਤੀਸਰੀ ਪੀੜ੍ਹੀ ਹੈ ਜਿਹੜੀ ਉਹ ਇਸ ਦੁਕਾਨ ਦੇ ਵਿੱਚ ਅੱਜ ਕੰਮ ਕਰ ਰਹੀ ਹੈ। ਗੱਲਬਾਤ ਕਰਾਂਗੇ ਦੁਕਾਨਦਾਰ ਦੇ ਨਾਲ। ਸ਼ੰਕਰ ਹਲਵਾਈ ਦੀ ਦੁਕਾਨ ਹੈ ਇਹ। ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਭਾਈ, ਮੇਰਾ ਨਾਮ ਇਸ਼ਾਨ ਹੈ।
ਹੂੰ।
ਮੇਰੀ ਦੁਕਾਨ ਦਾ ਨਾਮ ਸ਼ੰਕਰ ਦੀ ਹੱਟੀ ਹੈ ਜੀ।
ਹੂੰ।
ਇਹ ਦੁਕਾਨ ਸਨ 1928 ਦੇ ਵਿੱਚ ਮੇਰੇ ਦਾਦੇ ਮਿਸਟਰ ਸ਼ੰਕਰ ਜੀ ਨੇ ਸ਼ੁਰੂ ਕੀਤੀ ਸੀ।
ਹੂੰ।
ਦੁੱਧ ਤੋਂ ਤੇ ਦੁੱਧ ਤੋਂ ਕੁਝ ਬਣਿਆ ਚੁਣਿੰਦਾ ਆਈਟਮਾਂ ਦੇ ਨਾਲ।
ਹੂੰ।
ਉਸ ਤੋਂ ਬਾਅਦ ਇਹ ਕੰਮ ਫਿਰ ਮੇਰੇ ਫਾਦਰ ਸਾਹਿਬ ਨੇ ਅੱਗੇ ਵਧਾਇਆ, ਜਿਵੇਂ ਕੇਸਰ ਵਾਲਾ ਦੁੱਧ ਹੋ ਗਿਆ ਜੀ, ਲੱਸੀ ਹੋ ਗਈ ਤੇ ਗੁਲਾਬ ਜਾਮਣ। ਇਸ ਟਾਈਮ ਜਿਹੜੀ ਸਾਡੀ ਮੇਨ ਆਈਟਮ ਹੈ, ਕੇਸਰ ਦੁੱਧ ਦੇ ਨਾਲ ਤੇ ਗੁਲਾਬ ਜਾਮਣ, ਇਹ ਮੇਰੇ ਫਾਦਰ ਸਾਹਿਬ ਦੀ ਦੇਣ ਹੈ ਜੀ।
ਅੱਛਾ, ਦੁੱਧ ਤਾਂ ਸਾਰੇ ਹੀ ਵੇਚਦੇ ਨੇ, ਦੁੱਧ ਕਾੜ ਕੇ ਵੇਚਦੇ ਆ। ਤੁਹਾਡੇ ਦੁੱਧ ਦੇ ਵਿੱਚ ਖਾਸੀਅਤ ਕੀ ਹੈ?
ਬਿਲਕੁਲ ਸਹੀ ਗੱਲ ਹੈ, ਦੁੱਧ ਤਾਂ ਸਾਰੇ ਲਗਾਉਂਦੇ, ਬਟ ਜਿਹੜਾ ਇਹਦਾ ਮੇਨ ਟੇਸਟ ਆਫ ਫਲੇਵਰ ਹੈ, ਜਿਹੜਾ ਮੇਨ ਫਾਰਮੂਲਾ ਪਹਿਲਾਂ ਮੇਰੇ ਫਾਦਰ ਸਾਹਿਬ ਕੋਲ ਸੀਗਾ, ਉਸ ਤੋਂ ਬਾਅਦ ਹੁਣ ਮੇਰੇ ਕੋਲ ਹੈ ਜੀ ਉਹ। ਬਸ ਉਹਦੇ ਨਾਲ ਜਿਹੜਾ ਦੁੱਧ ਵਧੀਆ ਬਣਦਾ ਵਾ।
ਫਾਰਮੂਲਾ ਕਿਹੜਾ, ਖੂਫੀਆ?
ਬਿਲਕੁਲ ਜੀ, ਉਹ ਮੈਂ ਸੋਰੀ ਨਹੀਂ ਦੱਸ ਸਕਦਾ।
ਹੂੰ। ਹੂੰ।
ਮੇਨ ਉਹਦੀ ਖੱਟੀ ਖਾਂਦੇ ਆ ਜੀ।
ਅੱਛਾ, ਦੁੱਧ ਕਿੱਥੋਂ ਲੈ ਕੇ ਆਉਂਦੇ ਹੋ? ਆਪਦੀ ਮੱਝਾਂ ਰੱਖੀ ਹੋਈਆਂ ਨੇ, ਡੈਰੀ ਹੈ, ਕਿਸ ਤਰ੍ਹਾਂ ਕਿ ਪਰਚੇਜ਼ ਕਰਦੇ ਹੋ?
ਜਿਹੜਾ ਦੁੱਧ ਹੈ ਜੀ, ਇਹ ਮੇਰੇ ਦਾਦਾ ਜੀ ਦੇ ਟਾਈਮ ਤੋਂ ਹੀ ਸਾਡੇ ਕੋਲ ਦੋਧੀ ਲੱਗੇ ਹੋਏ ਆ ਜੀ।
ਅੱਛਾ।
ਉੱਦਾਂ ਹੀ ਪੀੜ੍ਹੀ ਦਰ ਪੀੜ੍ਹੀ ਉਹ ਵੀ ਸਾਨੂੰ ਪਾ ਰਹੇ ਆ, ਬਸ ਉਹੀ ਅਸੀਂ ਉਹਨਾਂ ਤੋਂ ਵੇਚੀ ਜਾ ਰਹੇ ਆ ਜੀ।
ਪੀੜ੍ਹੀ ਦਰ ਪੀੜ੍ਹੀ ਤੁਸੀਂ ਅੱਗੇ ਵੇਚੀ ਜਾ ਰਹੇ ਹੋ। ਹੂੰ।
ਜਿੱਦਾਂ ਪੁਰਾਣੇ ਤਰੀਕਿਆਂ ਨਾਲ ਸਾਡੇ ਬਜ਼ੁਰਗ ਚੈੱਕ ਕਰਦੇ ਸੀ, ਅੱਜ ਮੈਂ ਵੀ ਉੱਦਾਂ ਹੀ ਚੈੱਕ ਕਰਦਾ ਤੇ ਨਾਲ ਥੋੜ੍ਹੀ ਐਡਵਾਂਸ ਟੈਕਨੋਲੋਜੀ ਆ ਗਈ ਹੋਈ ਹੈ ਮਸ਼ੀਨਾਂ ਨਾਲ, ਅਸੀਂ ਉਹ ਵੀ ਚੈੱਕ ਕਰਦੇ ਹਾਂ।
ਕਿਸ ਤਰ੍ਹਾਂ ਤੁਸੀਂ ਜਿਹੜੇ ਪੁਰਾਣੇ ਦਾਦੀ ਜੀ ਉਹ ਜਾਂ ਤੁਹਾਡੇ ਫਾਦਰ ਸਾਹਿਬ ਜੀ ਉਹ ਕਿਸ ਤਰ੍ਹਾਂ ਚੈੱਕ ਕਰਦੇ ਸੀਗੇ ਤੇ ਤੁਸੀਂ ਐਡਵਾਂਸ ਟੈਕਨੋਲੋਜੀ ਤੁਸੀਂ ਲਾ ਕੇ ਕੀ ਚੈੱਕ ਕਰਦੇ ਹੋ?
ਜਿਵੇਂ ਪੁਰਾਣੀ ਟੈਕਨੋਲੋਜੀ, ਜਿਵੇਂ ਕਹਿ ਲਓ ਕਿ ਖੋਆ ਮਾਰਨਾ ਜੀ, ਪਨੀਰ ਲਗਾਉਣਾ, ਹੋਰ ਜਿਵੇਂ ਦਹੀਂ ਲਗਾਉਣਾ ਜੀ, ਉਹ ਤੋਂ ਸਾਰਾ ਪਤਾ ਲੱਗ ਜਾਂਦਾ ਦੁੱਧ 'ਚ ਕਿੰਨੀ ਫੈਟ ਹੈ, ਕਿੰਨੀ ਕੁ ਦੁੱਧ 'ਚ ਜਾਨ ਹੈਗੀ ਹੈ ਜੀ। ਨਵੀਂ ਟੈਕਨੋਲੋਜੀ 'ਚ ਕਹਿ ਨੂੰ ਅੱਜ ਕੱਲ੍ਹ ਬਹੁਤ ਇਕਵਿਪਮੈਂਟ ਆ ਚੁੱਕੇ ਆ, ਇਲੈਕਟ੍ਰੋਨਿਕ ਮਸ਼ੀਨਾਂ ਆ ਚੁੱਕੀਆਂ, ਉਹ 'ਚ ਫੈਟ, ਪਾਣੀ ਵਗੈਰਾ, ਪ੍ਰੋਟੀਨ ਸਭ ਕੁਝ ਦੱਸ ਦਿੰਦੀ ਮਸ਼ੀਨ ਉਹ ਵੀ ਦੋਜੇ ਕਿੱਥੇ ਵਿਚਾਰਾ ਭੱਜੂਗਾ ਹੁਣ।
ਨਾਲੇ ਇਹ ਤਾਂ ਹੈ ਨਹੀਂ ਕਿ ਅਸੀਂ ਇੱਕ ਦਿਨ ਦਾ ਕੰਮ ਕਰਨਾ ਵੀ ਸਾਡੇ ਕੋਲ ਡੇਲੀ ਦੁੱਧ ਆਉਣਾ ਜੀ, ਨਾਲੇ ਆਉਣਾ ਵੀ ਕਾਫੀ ਕੁਆਂਟਿਟੀ 'ਚ ਹੈ। ਇਹ ਅਗਲਾ ਸਾਨੂੰ ਡਰਦਾ ਫਿਰ ਗਲਤ ਚੀਜ਼ ਦੇਣ ਲੱਗੇ ਜੀ।
ਅੱਛਾ, ਗੁਲਾਬ ਜਾਮਣ ਵੀ ਤੁਹਾਡੇ ਕੋਲ ਹੈਗੀਆਂ ਨੇ। ਮੈਂ ਇੱਕ ਚੀਜ਼ ਦੇਖੀ, ਤੁਸੀਂ ਡੱਬੇ ਦੇ ਵਿੱਚ ਲੋਕੀ ਕਿਲੋ ਦੇ ਹਿਸਾਬ ਨਾਲ ਦਿੰਦੇ ਆ, ਪਰ ਤੁਸੀਂ ਪੀਸਾਂ ਦੇ ਹਿਸਾਬ ਨਾਲ ਦੇ ਰਹੇ ਹੋ। ਮੈਂ ਇੱਕ ਚੀਜ਼ ਦੇਖੀ ਅਲੱਗ, ਇਹ ਕਿਉਂ?
ਪੀਸਾਂ ਦੇ ਹਿਸਾਬ ਨਾਲ ਨਹੀਂ, ਸਾਡੇ ਸਿਰਫ ਪੀਸ ਚੜ੍ਹਦੇ ਕਿਲੋ 12-13 ਹੈ ਜੀ। ਅਮੂਮਨ ਤੁਸੀਂ ਜਾਮਣ ਦੇਖੀ ਹੋਊਗੀ 25 ਪੀਸ 20 ਪੀਸ ਕਿਲੋ ਦੇ, ਸਾਡੇ ਚੜ੍ਹਦੇ ਸਿਰਫ 12 ਤੋਂ 13 ਪੀਸ ਹੈ ਜੀ।
ਇਹ ਕਿਉਂ?
ਸਾਡੀ ਖਾਸੀਅਤ ਹੈ ਜੀ।
ਕੀ ਖਾਸੀਅਤ ਕੀ? ਮੈਂ ਉਹੀ ਪੁੱਛਣਾ ਚਾਹੁੰਦਾ, ਤੁਸੀਂ ਜਦੋਂ ਤੁਸੀਂ ਉੱਥੇ ਸੇਲ ਕਰਨ ਲੱਗੇ ਨਾ, ਉਹ ਜਦੋਂ ਡੱਬਾ ਪਾਉਣ ਲੱਗੇ, ਪੈਕ ਕਰਨ ਲੱਗੇ, ਤੁਸੀਂ ਕਿਹਾ 12 ਪੀਸ 13 ਪੀਸ, ਤੁਸੀਂ ਕਿਲੋ ਨਹੀਂ ਦੇਖਿਆ ਹੈਗਾ।
ਤੁਸੀਂ ਚੈੱਕ ਕਰੋ।
ਮੈਂ ਇਹ ਪੁੱਛਣਾ ਚਾਹੁੰਦਾ ਵੀ ਕਿਉਂ ਤੁਸੀਂ ਇਹ ਪੀਸਾਂ ਦੇ ਹਿਸਾਬ ਨਾਲ ਕਿਉਂ ਕਹਿੰਦੇ ਹੋ?
ਪੀਸਾਂ ਦੇ ਹਿਸਾਬ ਨਾਲ ਇੱਦਾਂ ਨੇ ਕਿਲੋ ਚੜ੍ਹਦੇ 12-13 ਪੀਸ ਹੈ ਜੀ ਬਸ।
ਕਾਰਨ ਕੀ ਹੈ?
ਕਾਰਨ ਕਿ ਜਾਮਣ ਦਾ ਸਾਈਜ਼ ਬਹੁਤ ਵੱਡਾ ਜੀ। ਮੇਰੇ ਖਿਆਲ ਨਾਰਥ ਦੇ ਵਿੱਚ ਐਡੀ ਵੱਡੀ ਜਾਮਣ ਸ਼ਾਇਦ ਹੀ ਕੋਈ ਬਣਾਉਂਦਾ ਹੋਊ ਸਾਡੇ ਤੋਂ ਇਲਾਵਾ ਕੋਈ।
ਅੱਛਾ,
ਹਾਂਜੀ।
ਹੋਰ ਕੀ ਕੀ ਬਣਦਾ ਆਪਣੇ?
ਹੋਰ ਜਿਵੇਂ ਸਰਦੀਆਂ ਦੇ ਵਿੱਚ ਕਹਿ ਲਓ ਜੀ ਖਸਖਸ ਵਾਲੀ ਪਿੰਨੀ ਬਿਨਾਂ ਆਟੇ ਤੋਂ ਜੀ, ਗਾਜਰ ਪਾਕ ਹੈ, ਭੁੱਗਾ ਵਾ, ਦੋ ਤਿੰਨ ਤਰ੍ਹਾਂ ਦੇ ਆਪਣਾ ਗਾਜਰ ਪਾਕ ਹੋ ਗਏ, ਭੁੱਗਾ ਹੋ ਗਿਆ ਜੀ, ਪਲੇਨ ਡਰਾਈ ਫਰੂਟ ਵਾਲਾ ਜੀ। ਤੇ ਜਿਹੜੀ ਸਾਡੀ ਮੇਨ ਹੋਟ ਸੇਲਿੰਗ ਆਈਟਮ ਹੈ ਉਹ ਗੁਲਾਬ ਜਾਮਣ, ਬਰਫੀ ਤੇ ਮਿਲਕ ਕੇਕ ਹੈ ਜੀ ਉਹ।
ਅੱਛਾ, ਤੁਸੀਂ ਕਿੰਨੀ ਦੇਰ ਤੋਂ ਇੱਥੇ ਦੁਕਾਨ ਤੇ ਬੈਠ ਰਹੇ ਹੋ? ਕਿਉਂਕਿ ਤੀਸਰੀ ਪੀੜ੍ਹੀ ਕਹਿ ਰਹੇ ਹੋ ਤੁਸੀਂ ਆਪ, ਤੁਹਾਨੂੰ ਕਿੰਨਾ ਤਜਰਬਾ ਹੋ ਗਿਆ ਹੁਣ ਇੱਥੇ ਦੁਕਾਨ ਤੇ ਬੈਠੇ, ਗੱਦੀ ਤੇ ਬੈਠੇ ਨੂੰ?
ਗੱਦੀ ਤੇ ਬੈਠੇ ਦੇਖ ਲਓ ਜੀ, ਮੈਂ ਪਲੱਸ 1 ਪਲੱਸ 2 ਫਾਦਰ ਸਾਹਿਬ ਨਾਲ ਆਉਣ ਲੱਗ ਗਿਆ ਸੀ ਦੀਵਾਲੀ ਦੇ ਟਾਈਮ। ਜਿਵੇਂ ਪਲੱਸ 2 ਕੰਪਲੀਟ ਕੀਤੀ, ਕਾਲਜ ਕੰਪਲੀਟ ਕੀਤਾ, ਉਸ ਤੋਂ ਪਰਮਾਨੈਂਟ ਇੱਥੇ ਜਾ ਕੇ ਬੈਠ ਗਿਆ ਮੈਂ। ਮੈਨੂੰ ਅਪਰੋਕਸੀਮੇਟ ਕਹ ਲਓ ਕਿ ਮੈਂ 2007-8 ਤੋਂ ਬੈਠਦਾ ਆ ਰਿਹਾ।
20 ਸਾਲ ਹੋ ਗਏ।
ਅਪਰੋਕਸੀਮੇਟ 18-20 ਸਾਲ ਹੋ ਹੀ ਗਏ ਆ ਜੀ।
ਕੀ ਐਕਸਪੀਰੀਅੰਸ ਰਿਹਾ 20 ਸਾਲ ਦਾ ਤਜਰਬਾ? ਕੀ ਕੁਝ ਫਰਕ ਪਿਆ, ਕੁਝ ਨਵਾਂ ਕੁਝ ਸਿੱਖਿਆ?
ਨਵਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ। ਜਿਵੇਂ ਤੁਹਾਡੇ ਵਰਗੇ ਭਰਾ ਆਉਂਦੇ ਆ, ਸਾਨੂੰ ਦੱਸਦੇ ਆ ਵੀ ਕਈ ਤਾਂ ਸਾਡੇ ਕੋਲ ਗਾਹਕ ਇੰਨੇ ਪੁਰਾਣੇ ਆ ਰਹੇ ਆ ਜਿਹੜੇ ਕਹਿੰਦੇ ਸੀ ਮੈਂ ਛੋਟੇ ਹੁੰਦੇ ਆਪਣੇ ਗ੍ਰੈਂਡਫਾਦਰ ਨਾਲ, ਫਿਰ ਬਾਅਦ 'ਚ ਫਾਦਰ ਸਾਹਿਬ ਨਾਲ ਆਉਣਾ ਸ਼ੁਰੂ ਹੋਇਆ ਵਾ। ਇੱਥੇ ਗੱਦੀ 'ਤੇ ਬੈਠਣ ਦਾ ਮੇਨ ਕਾਰਨ ਇਹ ਹੈ ਵੀ ਜਿਵੇਂ ਤੁਹਾਡੇ ਵਰਗੇ ਭਰਾ ਆਉਂਦੇ ਆ ਕੇ ਸਾਨੂੰ ਦੱਸਦੇ ਆ ਜੀ ਵੀ ਜੋ ਕੁਆਲਿਟੀ ਪਹਿਲਾਂ ਦਾਦਾ ਦੇ ਟਾਈਮ ਸੀ, ਫਿਰ ਫਾਦਰ ਸਾਹਿਬ, ਅੱਜ ਮੇਰੇ ਟਾਈਮ ਵੀ ਉੱਦਾਂ ਹੀ ਮਿਲਦੀ ਪਈ ਆ। ਤਾਂ ਇੱਕ ਸਾਨੂੰ ਮਨ ਨੂੰ ਬਹੁਤ ਸਕੂਨ ਮਿਲਦਾ ਵਾ ਵੀ ਜੋ ਸਾਡੇ ਦਾਦਾ ਜੀ ਜਾਂ ਫਾਦਰ ਸਾਹਿਬ ਨੇ ਜੋ ਇੰਨੀ ਮਿਹਨਤ ਕੀਤੀ ਹੈ ਵੀ ਉਸ ਚੀਜ਼ ਨੂੰ ਕੰਟੀਨਿਊ ਕਰਨਾ ਮੇਰੇ ਵਾਸਤੇ ਆਪਣਾ ਬਹੁਤ ਵੱਡੀ ਗੱਲ ਹੈ ਜੀ।
ਜਿਹੜੀ ਆਹ ਚੀਜ਼ ਤੁਸੀਂ ਬਰਫੀ ਰੱਖੀ ਹੋਈ ਹੈ, ਇਹ ਕੀ ਭੁੱਗਾ ਰੱਖਿਆ, ਇਹ ਚ ਖਾਸੀਅਤ ਕੀ ਹੈ?
ਇਹ ਭੁੱਗਾ ਹੈ ਜੀ। ਜੋ
ਬਾਕੀ ਭੁੱਗਿਆਂ ਨਾਲੋਂ ਤੇ ਤੁਹਾਡੇ ਭੁੱਗੇ 'ਚ ਫਰਕ ਕੀ ਹੈ?
ਜਿੰਨੇ ਵੀ ਬਾਕੀ ਦੁਕਾਨਦਾਰ ਭੁੱਗਾ ਤਿਆਰ ਕਰਦੇ ਆ, ਸਭ ਦੇ ਕੋਲ ਰੈਡੀਮੇਡ ਖੋਆ ਜੀ, ਆਪਣੇ ਅੰਦਰ ਕੋਈ ਖੋਆ ਨਹੀਂ ਤਿਆਰ ਕਰਦਾ। ਜੋ ਮੇਰੀ ਖਾਸੀਅਤ ਹੈ ਗੁਲਾਬ ਜਾਮਨ ਦੀ, ਜਿਹੜੀ ਮੇਰੀ ਗੁਲਾਬ ਜਾਮਨ ਮੈਂ ਆਪਣੇ ਖੋਏ ਦੀ ਤਿਆਰ ਕਰਦਾ ਵਾਂ, ਜਿਹੜਾ ਮੇਰਾ ਭੁੱਗਾ ਵਾ ਉਹ ਵੀ ਮੇਰਾ ਆਪਣੇ ਹੀ ਖੋਏ ਦੇ ਅੰਦਰ ਸਾਰਾ ਤਿਆਰ ਹੁੰਦਾ ਵਾ।
ਮਤਲਬ ਹਰੇਕ ਚੀਜ਼ ਤੁਸੀਂ ਆਪਣੀ, ਕੋਈ ਬਾਹਰੋਂ ਪਰਚੇਜ ਨਹੀਂ ਹੈਗੀ, ਸਿਰਫ ਇੱਕ ਦੁੱਧ ਤੋਂ ਲੈ ਕੇ।
ਆਪਣੇ ਅੰਦਰ ਹੀ, ਮੇਰੇ ਕੋਲ ਨਹੀਂ, ਮੇਰੇ ਕੋਈ ਰੈਡੀ ਦੁੱਧ ਤੋਂ ਲੈ ਕੇ ਬਸ ਇੱਕ, ਬਾਕੀ ਸਭ ਮੇਰੇ ਅੰਦਰ ਤਿਆਰ ਹੁੰਦਾ ਜੀ।
ਤੇ ਇਹ ਤਸਵੀਰਾਂ ਨੇ ਦੁਕਾਨ ਦੀਆਂ, ਜਿਹੜੇ ਗਾਹਕ ਖੜੇ ਨੇ ਉਹਨਾਂ ਨਾਲ ਵੀ ਗੱਲ ਕਰਨੀ। ਭਾਜੀ, ਕਿੰਨੀ ਦੇਰ ਤੋਂ ਤੁਸੀਂ ਇੱਥੇ ਆ ਰਹੇ ਹੋ?
ਮੈਂ ਭਾਈ ਆਪਣੇ ਦਾਦੇ ਟਾਈਮ ਤੋਂ ਆ ਰਿਹਾ ਇੱਥੇ।
ਅੱਛਾ।
ਹਾਂਜੀ, ਆਪਣੇ ਦਾਦੇ ਦੇ ਨਾਲ ਪਹਿਲਾਂ ਆਉਂਦਾ ਸੀਗਾ, ਫਿਰ ਡੈਡੀ ਉਹਨਾਂ ਨਾਲ ਆਉਂਦਾ, ਹੁਣ ਮੈਂ ਆਪ ਆਉਂਦਾ ਹੁਣ ਇੱਧਰ।
ਛੋਟੂ
ਕੀ ਹਾਂ।
ਇਹਨਾਂ ਕੋਲ ਇਹਨਾਂ ਕੋਲ ਵਧੀਆ ਵਧੀਆ ਕੁਆਲਿਟੀ ਦਾ ਸਮਾਨ ਹੁੰਦਾ, ਨਾਲੇ ਵਧੀਆ ਹੁੰਦਾ।
ਮੁਨੀਜ।
ਅਸੀਂ ਰੈਗੂਲਰ ਆਉਂਦੇ ਇਹਨਾਂ ਕੋਲ ਅਤੇ ਇਹਨਾਂ ਕੋਲ ਕਾਫੀ ਟੇਸਟੀ ਗੁਲਾਬ ਜਾਮਣਾ ਹੁੰਦੀਆਂ, ਨਾਲੇ ਦੁੱਧ ਵਧੀਆ ਹੁੰਦਾ, ਘੈਂਟ ਜਿਹਾ। ਅਤੇ
ਅੱਛਾ, ਸਫਾਈ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇੱਥੇ?
ਸਫਾਈ ਪੂਰਾ ਨੀਟ ਐਂਡ ਕਲੀਨ ਰਹਿੰਦਾ ਇਹਨਾਂ ਦਾ।
ਹਾਂ।
ਤੁਸੀਂ ਜਦੋਂ ਮਰਜ਼ੀ ਆ ਕੇ ਦੇਖ ਲਓ, ਪੂਰਾ ਸਾਫ਼ ਮਿਲਣਾ ਤੁਹਾਨੂੰ।
ਅਕਸਰ ਦੇਖਿਆ ਜਾਂਦਾ ਵੀ ਹਲਵਾਈ ਦੁਕਾਨ ਚਲੋ ਤਾਂ ਮੱਖੀਆਂ ਮੱਖੀਆਂ ਮੱਛਰ ਮੁੱਛਰ ਅਕਸਰ ਹੁੰਦੇ ਫਿਰਦੇ ਹੁੰਦੇ ਨੇ, ਪਰ ਇੱਥੇ ਸਫਾਈ ਨੂੰ ਦੇਖ ਕੇ ਤੁਸੀਂ ਕਿਸ ਤਰ੍ਹਾਂ?
ਇੱਥੇ ਪੂਰਾ ਧਿਆਨ ਰੱਖਿਆ ਜਾਂਦਾ ਸਫਾਈ ਦਾ ਇਹਨਾਂ ਦਾ, ਤੇ ਬਸ ਇੱਥੇ ਅਸੀਂ ਆਉਂਦੇ ਰਹਿੰਦੇ ਹਾਂ।
ਤੁਸੀਂ ਭਾਜੀ ਕਿੰਨੀ ਦੇਰ ਤੋਂ ਆ ਰਹੇ ਹੋ ਇੱਥੇ?
ਮੈਂ ਵੀ 5-6 ਸਾਲਾਂ ਤੋਂ ਆ ਰਿਹਾ ਜੀ।
5 ਸਾਲ ਤੋਂ। ਅੱਛਾ, ਬਾਕੀਆਂ ਦੇ ਟੇਸਟ ਨਾਲੋਂ ਇਹਨਾਂ ਦਾ ਟੇਸਟ ਕਿਸ ਤਰ੍ਹਾਂ ਦਾ ਫਰਕ ਆ?
ਬਹੁਤ ਬੈਟਰ ਹੈਗਾ। ਬਾਕੀ ਜਗ੍ਹਾ ਵੀ ਟਰਾਈ ਕੀਤਾ ਆਪਾਂ, ਇੱਧਰ ਆ ਕੇ ਗੁਲਾਬ ਜਾਮੁਨ ਖਾਂਦੇ ਹਾਂ, ਲੱਸੀ ਪੀਂਦੇ ਹਾਂ ਹਰ ਸੰਡੇ ਆ ਕੇ। ਇਹਨਾਂ ਦਾ ਟੇਸਟ ਬੈਟਰ ਹੈ ਸਾਰਿਆਂ ਨਾਲੋਂ, ਕੁਆਲਿਟੀ ਹੈ, ਸਾਫ਼ ਸੁਥਰੀ ਚੀਜ਼ ਹੈ, ਸਾਡੇ ਅੱਖਾਂ ਸਾਹਮਣੇ ਤਿਆਰ ਹੁੰਦੀ ਹੈ ਲੱਸੀ।
ਹੂੰ ਹੂੰ
ਗੁਲਾਬ ਜਾਮੁਨ ਵੀ ਹਰ ਜਗ੍ਹਾ ਦਾ ਟਰਾਈ ਕਰ ਲਿਆ, ਕਿਸੇ ਕਿਸੇ ਦਾ ਇੰਨਾ ਸਵਾਦ ਨਹੀਂ ਲੱਗਿਆ, ਇੱਥੇ ਦਾ ਹੀ ਸਭ ਤੋਂ ਬੈਸਟ ਹੈ।
ਹੂੰ ਫਿਰ ਸਵਾਲ ਹੈ।
ਹਾਂਜੀ।
ਬਾਬਾ ਜੀ, ਤੁਸੀਂ ਕਿੰਨੀ ਦੇਰ ਤੋਂ ਆ ਰਹੇ ਹੋ? ਤੁਸੀਂ ਬਜ਼ੁਰਗ ਹੋ।
ਮੈਨੂੰ ਤਾਂ ਹੋ ਜੀ ਆਪਾਂ 72 ਸਾਲ ਮੇਰੀ ਉਮਰ ਹੈ ਤੇ ਆਪਾਂ ਕਾਫੀ ਦੇਰ ਤੋਂ ਆ ਰਹੇ ਜੀ।
ਹੂੰ ਹੂੰ ਹੂੰ
ਸਾਡਾ ਉੱਦਾਂ ਪਿਆਰ ਵੀ ਹੈ ਤੇ ਆਪਣਾ ਕੁਆਲਿਟੀ ਹੈ ਜੀ, ਕੁਆਲਿਟੀ ਦਾ ਮੁੱਲ ਹੈ।
ਕੁਆਲਿਟੀ ਦਾ ਮੁੱਲ ਹੈ, ਸਫਾਈ ਪੂਰੀ ਆ, ਟੇਸਟ ਪੂਰਾ, ਪਿਓਰ ਚੀਜ਼ ਹੈ।
ਹਾਂਜੀ। ਸਫਾਈ ਪੂਰੀ ਹੈ ਜੀ, ਪੂਰਾ ਟੇਸਟ ਹੈ ਜੀ। ਹਾਂਜੀ, ਪਿਓਰ ਚੀਜ਼। ਮੈਂ ਕਿਹਾ ਬਹੁਤ ਪੁਰਾਣੀ ਦੁਕਾਨ ਹੈ ਸਾਡੇ, ਅਸੀਂ ਬਚਪਨ ਤੋਂ ਆ ਰਹੇ ਹਾਂ ਇੱਥੇ।
ਹੂੰ ਅੱਛਾ, ਬਚਪਨ ਤੋਂ ਆ ਰਹੇ ਹੋ ਤੁਸੀਂ।
ਹਾਂਜੀ, ਸਾਡੇ ਸਾਹਮਣੇ ਦੁਕਾਨ ਸੀਗੀ, ਇਹ ਮੁੰਡੇ ਨਾਲ ਬਹੁਤ ਪਿਆਰ ਹੈ। ਇੱਥੇ ਆ ਕੇ ਹੁਣ ਮਿਸਿਜ਼ ਡੈਥ ਹੋ ਗਈ, ਤਾਂ ਕਰਕੇ ਇੱਥੇ ਆ ਕੇ ਬੈਠੇ ਰਹੀਦਾ।
ਹੂੰ ਹੂੰ ਸੋ ਇਹ ਤਸਵੀਰਾਂ ਨੇ ਦੁਕਾਨ ਦੀਆਂ, ਜਿਸ ਨੂੰ ਦੇਖ ਲਓ ਤੁਸੀਂ ਕਿਸ ਤਰ੍ਹਾਂ ਜਿਹੜੀਆਂ ਲਗਾਤਾਰ ਭੀੜ ਵੱਧਦੀ ਜਾ ਰਹੀ ਹੈ। ਪੁਰਾਣੀ ਦੁਕਾਨ ਹੈ ਲੁਧਿਆਣਾ ਦੇ ਵਿੱਚ, 97 ਸਾਲ ਪੁਰਾਣੀ ਜਿਹੜੀ ਹੈ ਦੁਕਾਨ ਸ਼ੰਕਰ ਦੀ ਹੱਟੀ ਜਿਹੜੀ ਹੈ ਦੱਸੀ ਜਾਂਦੀ ਹੈ। ਮੈਂ ਕਹੂੰਗਾ ਇਹ ਤੁਸੀਂ ਵੀ ਇੱਥੇ ਆ ਕੇ ਦੇਖੋ, ਟੇਸਟ ਦੇਖੋ ਕੀ ਫਰਕ ਹੈ ਬਾਕੀਆਂ ਤਾਂ ਦੁਕਾਨਾਂ ਨਾਲੋਂ ਤੇ ਇਸ ਦੀ ਦੁਕਾਨ ਨਾਲੋਂ। ਤੁਸੀਂ ਜੁੜੇ ਰਹੋ the city headline ਨਾਲ, ਮੈਂ ਅਮਨੀਤ ਸਿੰਘ, ਕੈਮਰਾਮੈਨ ਵਿਪਨ ਦੇ ਨਾਲ, ਲੁਧਿਆਣਾ।